ਹੋਇਆ ਦੂਜੇ ਉੱਥੇ ਅੱਜ ਸਮਾਨ ਭੇਜ ਰਿਹਾ। ਜਿਵੇਂ ਅੱਜ ਇਹਨਾਂ ਨੇ ਕੀਤਾ, ਮੈਂ ਹੱਥ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਹਲਕੇ ਵਾਲਿਆਂ ਨੂੰ, ਪੂਰੇ ਪੰਜਾਬ ਪੂਰੇ ਪੰਜਾਬ 'ਚ ਮੈਂ ਬੇਨਤੀ
ਸਰਦਾਰ ਸੁਖਬੀਰ ਸਿੰਘ ਬਾਦਲ।
ਯਾਰ ਗੱਲ ਕਰ ਲੈਂਦੇ।
ਕਰਦਾ ਕਿ ਜਿਹਦਾ ਜਿੰਨਾ ਸਾਧਨ ਹੋਏ ਆਪਾਂ ਮਦਦ ਕਰੀਏ, ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਹੋਏ ਹੈ। ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਪਾਣੀ ਥੱਲੇ ਜਾਊਗਾ, ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉੱਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬੰਨੇ।
ਸੁਖਬੀਰ ਜੀ, ਬੜੀ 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 ਦੁੱਖ ਦੀ ਗੱਲ ਹੈ, ਸਰਕਾਰ ਜਿਹੜੀ ਹੈ ਕਿਤੇ ਦਿਖਾਈ ਨਹੀਂ ਦੇ ਰਹੀ, ਕਿਤੇ ਨਜ਼ਰ ਨਹੀਂ।
ਮੁੱਖ ਮੰਤਰੀ ਕਹਿੰਦੇ, ਮੁੱਖ ਮੰਤਰੀ।
ਦੇਖੋ, ਹੁਣ ਸਰਕਾਰ ਤਾਂ ਹੈ ਨਹੀਂ, ਆ ਸੱਚੀ ਗੱਲ ਹੈ ਨਾ, ਇਹਨਾਂ ਨੇ ਕੁਝ ਕਰਨਾ ਹੈ, ਇਸ ਕਰਕੇ ਉਮੀਦ ਛੱਡ ਦਈਏ ਇਹਨਾਂ ਤੋਂ।
ਜੀ। ਜੀ। ਸਰ ਜੀ, ਤੁਹਾਡਾ ਦੌਰਾ ਪੂਰੇ ਗੁਰਦਾਸਪੁਰ।
ਬਾਦਲ ਸਾਹਿਬ ਮੇਰੇ ਇੱਥੇ ਨਸਹਿਰਾ ਮੱਝਾ ਸਿੰਘ ਨਗਰ ਵਿਖੇ ਪਹੁੰਚੇ, ਜਿੱਥੇ ਦਾਸ ਵੱਲੋਂ ਗਿਆਰਾਂ ਟਰਾਲੀਆਂ ਵੱਡੀਆਂ ਤੂੜੀ ਦੀਆਂ ਤੇ ਚੋਕਰ ਦੇ ਨਾਲ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਵਾ, ਉੱਥੇ ਆਪਣੇ ਭਰਾ ਜਿਹੜੇ ਪਾਣੀ ਦੀ ਮਾਰ ਹੇਠ ਆਏ ਆ, ਉਹਨਾਂ ਦੀ ਮਦਦ
ਥੱਲੇ ਕਰੋ ਭਾਈ ਥੋੜਾ।
ਨਾਈਨ ਵਾਲਾ ਨਹੀਂ ਆਂਡਿਆ।
ਵਾਸਤੇ ਭੇਜੀਆਂ ਗਈਆਂ।
ਬਸ ਠੀਕ ਹੈ।
ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਨਾਲ ਵੀ ਸੀ। ਡਾਕਟਰ ਚੀਮਾ ਸਾਹਿਬ, ਬੱਬੇ ਵਾਲੀ ਸਾਹਿਬ, ਲੰਗਾਹ ਸਾਹਿਬ, ਲੋਧੀ ਨੰਗਲ ਸਾਹਿਬ, ਸਾਡੇ ਸੀਨੀਅਰ ਮੀਤ ਪ੍ਰਧਾਨ ਪਾਰਟੀ ਦੇ ਹੁਣ ਵੀ ਅਜੇ ਵਰਕਰਾਂ ਦੇ ਵਿੱਚ ਇੱਥੇ ਮੌਜੂਦ ਨੇ।
ਭਾਈ ਦੂਜੇ ਲੰਬੇ ਰਹੋ ਕਰੋ, ਲੰਬੇ ਰਹੋ। ਹਾਂ, ਇਦਾਂ ਮੂੰਹ ਆ ਜਾਊਗਾ ਨਾ ਨਜ਼ਰ ਤਾਂ ਮੂੰਹ ਨਹੀਂ ਆਣਾ।
ਵੱਡੀ ਗਿਣਤੀ ਦੇ ਵਿੱਚ ਵਰਕਰ ਇੱਥੇ ਆਏ ਆ। ਹਲਕਾ ਇੰਚਾਰਜ ਸਾਡੇ ਸਰਦਾਰ ਗੁਰਇਕਬਾਲ ਸਿੰਘ ਜੀ ਮਾਹਲ ਸਾਹਿਬ, ਸਰਦਾਰ ਰਾਜਨਵੀਰ ਸਿੰਘ ਜੀ ਘੁਮਾਣ ਸਾਹਿਬ, ਜੱਸਲ ਸਾਹਿਬ, ਐਸਜੀਪੀਸੀ ਦੇ ਮੈਂਬਰ ਤੁਗਲਵਾਲ
ਆਂਡੇ ਆਂਡੇ ਭਾਜੀ।
ਥੱਲੇ ਕਰੋ, ਮੂੰਹ ਢੱਕਤਾ ਜੇ।
ਸਾਹਿਬ, ਔਰ ਮੈਂ ਸਮਝਣਾ ਬਹੁਤ ਵੱਡੀ
ਥੱਲੇ ਕਰੋ ਭਾਜੀ, ਥੱਲੇ ਕਰੋ,
ਥੱਲੇ ਕਰੋ ਏਦਾਂ।
ਗਿਣਤੀ ਦੇ ਵਿੱਚ ਉਹ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਯੋਧੇ ਇੰਨੇ ਮੀਂਹ ਵਰਦੇ ਦੇ ਵਿੱਚ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਣ ਵਾਸਤੇ, ਉਹਨਾਂ ਨੂੰ ਸੁਣਨ ਵਾਸਤੇ ਇੱਥੇ ਇਕੱਠੇ ਹੋਏ ਸੀ।
ਥੱਲੇ ਕਰੋ।
ਪ੍ਰਧਾਨ ਸਾਹਿਬ ਉਹਨਾਂ ਨੂੰ ਸੰਬੋਧਨ ਕਰਕੇ ਗਏ ਆ ਔਰ ਅਪੀਲ ਕੀਤੀ ਆ ਕਿ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਇਸ ਕੰਮ ਲਈ ਜੁਟ ਜਾਣ। ਔਰ ਮੈਂ ਸਮਝਣਾ ਕਿ ਜੇ ਸਰਕਾਰ ਦਾ ਫੇਲੀਅਰ ਆ ਤੇ ਸ਼੍ਰੋਮਣੀ ਅਕਾਲੀ ਦਲ, ਪੰਜਾਬ ਦੀ ਖੇਤਰੀ ਪਾਰਟੀ, ਜਿਨੇ ਹਮੇਸ਼ਾ ਹੀ ਲੋਕਾਂ ਦਾ ਦਰਦ ਸਮਝਿਆ, ਉਹਨਾਂ ਆਪਣੀ ਇਹ ਜਿਹੜੀ ਦਰਦ ਸਮਝਦੇ ਹੋਏ ਘਰ ਘਰ ਐਡਾ ਵੱਡਾ ਰੂਟ ਅੱਜ ਇੱਥੋਂ ਡੇਰਾ ਬਾਬਾ ਨਾਨਕ ਤੋਂ ਝਬਕਰੇ ਮਰਾੜੇ ਤੱਕ ਜੋ ਹੜ੍ਹ ਪੀੜਤਾਂ ਵੱਲ ਪ੍ਰਧਾਨ ਜੀ ਜਾ ਰਹੇ ਆ, ਮੈਂ ਸਮਝਣਾ ਬਹੁਤ ਵੱਡੀ ਗੱਲ ਆ ਔਰ ਸ਼੍ਰੋਮਣੀ ਅਕਾਲੀ ਦਲ ਹੀ ਇਹ ਕਰ ਸਕਦਾ।
ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਅੱਜ ਹੜ੍ਹ ਪੀੜਤਾਂ ਨੂੰ ਲੈ ਕੇ ਡੇਰਾ ਬਾਬਾ ਨਾਨਕ ਚ ਪਹੁੰਚੇ। ਉੱਥੇ ਉਹਨਾਂ ਨੇ ਦੋ ਪਰਿਵਾਰਾਂ ਨੂੰ ਗੋਦ ਲਿਆ ਤੇ ਇੱਕ ਇੱਕ ਲੱਖ ਰੁਪਇਆ ਵਿੱਤੀ ਸਹਾਇਤਾ ਵੀ ਦਿੱਤੀ ਹੈ। ਨਾਲ ਉਹਨਾਂ ਨੇ ਦੂਜਿਆਂ ਨੂੰ ਵੀ ਕਿਹਾ ਵਾ ਕਿ ਇਸ ਤਰੀਕੇ ਦੀ ਮਦਦ ਕੀਤੀ ਜਾਵੇ ਬਾਹਰ ਆ ਕੇ।
ਵੇਖੋ, ਬਹੁਤ ਸਿਆਣੇ ਪੱਤਰਕਾਰ ਤੇ ਇਕੱਠੇ ਹੋਏ ਹੋ। ਗੋਦ ਲਿਆ ਦੋ ਪਰਿਵਾਰਾਂ ਨੂੰ ਤੇ ਬਾਕੀ ਪਰਿਵਾਰ ਕਿਹਦੇ ਆ ਜਿਹੜੇ ਰੁੜ ਗਏ ਆ ਉੱਥੇ ਸੌ ਪਿੰਡ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਸਰਕਾਰ ਕੋਈ ਦੋ ਪਰਿਵਾਰਾਂ ਨੂੰ ਗੋਦ ਨਹੀਂ ਲੈਂਦੀ ਹੁੰਦੀ, ਸਰਕਾਰ ਸਾਰਿਆਂ ਲੋਕਾਂ ਦੀ ਹੁੰਦੀ ਆ। ਬਾਰਡਰ ਬੈਲਟ ਤੇ ਜਾ ਕੇ ਤੁਸੀਂ ਵੇਖਿਆ, ਮੈਂ ਸਮਝਣਾ ਐਡਾ ਵੱਡਾ ਨੁਕਸਾਨ ਅਠਾਸੀ 'ਚ ਵੀ ਨਹੀਂ ਹੋਇਆ।
ਔਰ ਸਰਕਾਰ ਦੀ ਫੇਲੀਅਰ ਆ, ਫੇਲੀਅਰ ਨੂੰ ਛੁਪਾਉਣ ਵਾਸਤੇ ਇਹ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ। ਮੇਰੀ ਗੱਲ ਸੁਣੋ, ਪਾਰਟੀ ਦੇ ਪ੍ਰਧਾਨ ਬਾਦਲ ਸਾਹਿਬ ਨੇ ਵੀਹ ਵੀਹ ਹਜ਼ਾਰ ਲੀਟਰ ਤੇਲ, ਕਿਤੇ ਕਿਸ਼ਤੀਆਂ, ਕਿਤੇ ਲੰਗਰ, ਕਿਤੇ ਰਸਤਾ, ਕਿਤੇ ਤੂੜੀ, ਕਿਤੇ ਦਾਣਾ। ਇਹਨਾਂ ਨੇ ਕੀ ਕੀਤਾ? ਆਹ ਲੀਡਰਸ਼ਿਪ ਇਹਨਾਂ ਦੀ ਤੁਰੀ ਫਿਰਦੀ ਆ। ਅਸੀਂ ਆਪਣੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ।
ਹੈਲੀਕਾਪਟਰ ਦੀ ਬੜੀ ਵੱਡੀ ਸਹਾਇਤਾ ਦਿੱਤੀ ਹੈ।
ਹੈਲੀਕਾਪਟਰ ਦੇ ਵੇਖੋ, ਮੇਰੀ ਗੱਲ ਸੁਣੋ, ਐਡਾ ਵੱਡਾ ਮੈਂ ਸਮਝਣਾ ਵੀ ਮਜ਼ਾਕ ਲੋਕਾਂ ਨਾਲ ਕਰਕੇ ਗਏ ਆ। ਸੋ ਇਹ ਬਹੁਤ ਮੰਦਭਾਗਾ ਕਿ ਇਹੋ ਜੀ ਮਾੜੀ ਸਰਕਾਰ ਲੋਕਾਂ ਨੇ ਚੁਣੀ।
ਜਥੇਦਾਰ ਜੀ, ਸਰਕਾਰ ਦੇ ਐਮਐਲਏ ਕਹਿਣ ਲੱਗ ਗਏ ਆ ਕਿ ਸਾਡੀ ਅਫਸਰਸ਼ਾਹੀ ਨਹੀਂ ਸੁਣਦੀ। ਕੀ ਸੱਚੀ ਮੁੱਚੀ ਅਫਸਰਸ਼ਾਹੀ ਸਰਕਾਰਾਂ ਨੂੰ ਫੇਲ ਕਰ ਦਿੰਦੀ?
ਵੇਖੋ ਜੀ, ਸਰਕਾਰ ਦੇ ਐਮਐਲਏ ਜਿਹੜੇ ਆ ਉਹ ਹਵਾ ਦੇ ਬੁੱਲੇ ਨਾ ਆਏ, ਉਹ ਕੋ ਗਰਾਸ ਰੂਟ ਲੈਵਲ ਤੇ ਉਹਨਾਂ ਦਾ ਕੁਝ ਨਹੀਂ ਹੈਗਾ। ਉਹਨਾਂ ਦੀ ਤੇ ਲੋਕ ਨਹੀਂ ਸੁਣਦੇ ਤੇ ਪੁਲਿਸ ਨੇ ਕਾਹਦੀ ਸੁਣਨੀ ਹੈ? ਇੱਕ ਬੰਦਾ ਉਹਨਾਂ ਦੇ ਨਾਲ ਨਹੀਂ ਰਿਹਾ। ਇਹ ਲੋਕ ਹੱਥਾਂ ਨੂੰ ਦੰਦੀਆਂ ਵੱਢਣ ਡਏ ਆ।
ਸਿਵਲ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ।
ਐਸਜੀਪੀਸੀ ਦਾ ਵੱਲੋਂ ਭੇਜਿਆ ਰਾਸ਼ਨ ਵੀ ਕੱਲ ਪੁਲਿਸ ਨੇ ਰੋਕ ਦਿੱਤਾ ਹੈ।
ਵੇਖੋ ਜੀ, ਇਹ ਤੇ ਫਿਰ ਸਰਕਾਰ ਹੀ ਕਰਦੀ ਹੈ ਨਾ। ਐਸਜੀਪੀਸੀ ਜਿਹੜੀ ਲੋਕਾਂ ਦਾ ਦੁੱਖ ਦਰਦ ਹਮੇਸ਼ਾ, ਕਿਤੇ ਹੜ੍ਹ ਆ ਜੇ, ਕਿਤੇ ਕੋਈ ਬਿਮਾਰੀ ਆ ਜੇ, ਕਿਤੇ ਕੋਈ ਕਰੋਨਾ ਕਾਲ ਆ ਜੇ, ਉਹਨਾਂ ਨੇ ਸਾਡੀ ਬਹੁਤ ਵੱਡੀ ਸਰਮੌਰ ਸੰਸਥਾ ਜਿਹੜੀ ਹਮੇਸ਼ਾ ਲੋਕਾਂ ਦਾ ਦਰਦ ਸਮਝਦੀ ਆ। ਔਰ ਮੈਂ ਸਮਝਣਾ ਕਿ ਇਹੋ ਜੀ ਸੰਸਥਾ ਨੂੰ ਖੋਹਣ ਵਾਸਤੇ ਵੀ ਸਰਕਾਰਾਂ ਨੇ ਬੜੀਆਂ ਚਾਲਾਂ ਚੱਲੀਆਂ, ਪਰ ਲੋਕ ਸੁਚੇਤ ਹੋ ਗਏ ਆ, ਪੰਥ ਸੁਚੇਤ ਹੋ ਗਿਆ। ਇਹ ਜਿਹੜੇ ਆ ਇਹਨਾਂ ਨੂੰ ਉਹ ਹੁਣ ਦੋ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਛੇਤੀ ਰਾਜ ਆਏਗਾ, ਸਤਾਈ ਦੇ ਵਿੱਚ ਸਰਕਾਰ ਬਣੇਗੀ ਸਰ।
Thank you.
ਔਰ ਮੈਂ ਇਹ ਕਹੂੰਗਾ ਕਿ ਅੱਜ ਵੀ ਅਜੇ ਬੱਦਲ ਜਿਹੜਾ ਆ ਉਹ ਖਲੋ ਨਹੀਂ ਰਿਹਾ। ਹੁਣ ਇਸ ਵੇਲੇ ਬੱਦਲ ਦਾ ਤੇ ਬਾਦਲ ਦਾ ਮੁਕਾਬਲਾ ਹੈ। ਅਸੀਂ ਤਕੜਿਆਂ ਹੋ ਕੇ ਇਹਦਾ ਪ੍ਰਬੰਧ ਕਰ ਰਹੇ ਹਾਂ, ਲੋਕਾਂ ਨੂੰ ਡੁੱਬਣ ਤੋਂ ਬਚਾ ਰਹੇ ਹਾਂ, ਔਰ ਸਰਕਾਰ ਤੇ ਬੱਦਲ ਜਿਹੜੇ ਨੇ ਲੋਕਾਂ ਨੂੰ ਡੋਬ ਰਹੇ ਆ, ਲੋਕਾਂ ਦੇ ਨਾਲ ਮਜ਼ਾਕ ਕਰ ਰਹੇ ਆ, ਲੋਕਾਂ ਦੇ ਨਾਲ ਐਸਾ ਇਹ ਵਿਚਾਰ ਤੁਹਾਡੇ ਸਾਹਮਣੇ ਜਿਹੜੇ ਰੋਜ਼ ਵੇਖਦੇ ਆ, ਕਦੀ ਹੈਲੀਕਾਪਟਰ ਉਡਾ ਕੇ ਇੱਕ ਥਾਂ, ਹੁਣੇ ਮੈਂ ਤੁਹਾਨੂੰ ਵੀਡੀਓ ਪਾਉਂਗਾ, ਇੱਕ ਕੋਠੇ ਦੇ ਉੱਤੋਂ ਹੈਲੀਕਾਪਟਰ ਲਾਗੇ ਖੜ ਕੇ ਉਹਨੂੰ ਦੇਣਾ ਤੇ ਕੀ, ਉਹਨਾਂ ਦੀਆਂ ਤਰਪਾਲਾਂ ਵੀ ਉਡਾਤੀਆਂ, ਉਹਨਾਂ ਦੇ ਕੋਲ ਜਿਹੜਾ ਸਮਾਨ ਸੀ ਵੀ ਉਹ ਵੀ ਉੱਡ ਗਿਆ। ਮਤਲਬ ਇਸ ਤਰੀਕੇ ਦੀਆਂ ਗੱਲਾਂ ਜੋ ਓਰੀਜਨਲ ਸਰਕਾਰ ਨੂੰ ਕਰਨਾ ਚਾਹੀਦਾ ਸੀ, ਕਿਤੇ ਨਜ਼ਰ ਨਹੀਂ ਆ ਰਿਹਾ। ਪਰ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਜਿੱਥੇ ਅਸੀਂ ਕੱਲ ਟਰਾਲੀਆਂ ਲੈ ਕੇ ਗਏ, ਆਂਦੇ ਸਾਡੇ ਕੋਲ ਬਹੁਤ ਆ, ਗਾਂਹ ਲੈ ਜਾਓ। ਅੱਗੇ ਗਏ, ਉਹ ਕਹਿੰਦੇ ਸਾਡੇ ਕੋਲ ਬਹੁਤ ਆ। ਪਰ ਮੈਂ ਵੇਖਦਾ ਆ ਹੜ੍ਹ ਦੇ ਵਿੱਚ ਮੋਢਿਆਂ ਮੋਢਿਆਂ ਤੱਕ ਡੁੱਬੇ ਲੋਕ ਵੀ ਚੜ੍ਹਦੀ ਕਲਾ ਦੀ ਗੱਲ ਕਰ ਰਹੇ ਆ। ਉਹ ਕਹਿੰਦੇ ਤਗੜੇ ਹੋ ਜਾਓ, ਅਸੀਂ ਬਿਲਕੁਲ ਨਹੀਂ ਲਈਦੇ, ਪਾਣੀ ਲੱਥਣਾ ਸ਼ੁਰੂ ਹੋ ਜਾਊਗਾ, ਅੱਜ ਨਹੀਂ ਤੇ ਕੱਲ ਲੱਥਣਾ ਸ਼ੁਰੂ ਹੋ ਜਾਊਗਾ। ਇਹ ਪਾਣੀ ਸਾਰਾ ਇਹਨਾਂ ਦੀ ਕਿਰਪਾ ਨਾਲ ਡੈਮ ਖੋਲ ਕੇ ਇਹਨਾਂ ਰੋੜਿਆ, ਬੱਦਲ ਦੇ ਨਾਲ ਨਹੀਂ ਸੀ ਰੁੜਦਾ, ਕਿਉਂਕਿ ਅੱਜ ਅਠਾਸੀ ਨਾਲੋਂ ਵੀ ਜ਼ਿਆਦਾ ਪਾਣੀ ਆ ਗਿਆ। ਜਾ ਕੇ ਲੋਕਾਂ ਨੇ ਦੱਸਿਆ ਕਿ ਸਾਡਾ ਅਠਾਸੀ ਨਾਲੋਂ ਵੀ ਜ਼ਿਆਦਾ ਪਾਣੀ ਆ ਗਿਆ। ਇਸ ਤਰੀਕੇ ਨਾਲ ਕਦੀ ਨਹੀਂ ਵੇਖਿਆ, ਜਦੋਂ ਪਤਾ ਆ ਕਿ ਇੰਨਾ ਮੀਂਹ ਅਗਲੇ ਪੰਦਰਾਂ ਦਿਨਾਂ 'ਚ ਪੈਣਾ। ਅੱਜ ਟੈਕਨੋਲੋਜੀ ਦਾ ਸਿਮਰ ਜੀ ਯੁੱਗ, ਅੱਜ ਦੇ ਇੱਕ ਗੱਲ ਦਾ ਪਤਾ ਹੈ ਤੇ ਇਹ ਉੱਤੋਂ ਤੱਕ ਡੱਕ ਕੇ ਡੈਮਾਂ ਨੂੰ ਬੈਠੇ ਸੀ ਕਿ ਆ ਜੇ ਮੀਂਹ ਤੇ ਅਸੀਂ ਵੀ ਖੋਲੀਏ ਤੇ ਪੰਜਾਬ ਨੂੰ ਰੋੜੀਏ। ਹਰ ਤਰੀਕੇ ਨਾਲ ਪੰਜਾਬ ਨੂੰ ਮਾਰਿਆ ਜਾ ਰਿਹਾ, ਤਬਾਹ ਕੀਤਾ ਜਾ ਰਿਹਾ। ਇਹ ਸਾਰੇ ਲੋਕਾਂ ਦੇ ਇਸ ਵੇਲੇ ਸਾਹਮਣੇ ਆ। ਇਸ ਗੱਲ ਤੋਂ ਬਚਣ ਵਾਸਤੇ ਲੋਕ ਸੁਚੇਤ ਹੋ ਗਏ ਨੇ।